ਮੈਂ ਜਗਜੀਤ ਸਿੰਘ ਬਸਤੀ ਨੰਬਰ 4 ਦਾ ਪੰਚਾਇਤ ਮੈਂਬਰ ਜੀ ਰਾਤ ਪੌਣੇ 11 ਵਜੇ ਤਾਂ ਤੋਂ ਡਰੋਨ ਆਏ 2-3 ਇੱਕ ਡਰੋਨ ਦੇ ਕੇ ਪਟਾਕਾ ਪਾ ਕੇ ਬਹੁਤ ਵੱਡਾ ਸ਼ੀਸ਼ੇ ਹਿੱਲ ਗਏ ਮਕਾਨ ਹਿੱਲ ਗਏ ਉਸ ਦਾ ਕਰਕੇ ਪਟਾਕਾ ਪਾ ਕੇ ਇੱਕ ਸਾਡੇ ਘਰਾਂ ਦੇ ਕੋਲੇ ਇੱਥੇ ਸਿਰਫ 100 ਮੀਟਰ ਤੇ ਹੀ ਇੱਕ ਡਰੋਨ ਜਿਹਾ ਬੰਬ ਜਿਹਾ ਪੁਰਜਾ ਡਿੱਗਿਆ ਜੋ ਕਿ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ ਪੁਲਿਸ ਆਈ ਤਾਂ ਉਦੋਂ ਬਾਅਦ ਬੰਬ ਵਾਲੇ ਆਏ ਬੰਬ ਵਾਲਿਆਂ ਨੇ ਉਹਨਾਂ ਨੇ ਚੱਕੀਤਾ ਉਹ ਕਹਿੰਦੇ ਬਹੁਤ ਵੱਡਾ ਖਤਰਨਾਕ ਸੀ ਜੇ ਪਟ ਜਾਂਦਾ ਪਰ ਰਾਸਤੇ ਵਿੱਚ ਹੀ ਦਾ ਪੜਾਕਾ ਪੈ ਗਿਆ ਬੰਦਾ ਦੇਖੋ ਜੇ ਰਸਤੇ ਜੀ ਹੋ ਗਿਆ ਸੀ ਰਾਸ ਉਹਨਾਂ ਦੇ ਕਹਿਣ ਮੁਤਾਬਕ ਰਾਸਤੇ ਵਿੱਚ ਹੀ ਹੋ ਗਿਆ ਸੀ ਕਿਤੇ ਜੀ ਆਂਦੀ ਮਾਤਾ ਕੀ ਨਾਮ ਹੈਂਗਾ ਸੁਖਦੇਵ ਦਾ ਕਿਹੜਾ ਪਿੰਡ ਹੈ ਆਈ ਬੀਟ ਤਲਾਈ ਹਾਂ ਜੀ ਕੀ ਦੇਖਿਆ ਫਿਰ ਰਾਤ ਨੂੰ ਬਸ ਉਹ ਹੀ ਆਉਂਦਾ ਦੇਖਿਆ ਜੀ ਜਦੋਂ ਅਸੀਂ ਸਾਰੇ ਬੱਚੇ ਵੀ ਡਰ ਗਏ ਅਸੀਂ ਵੀ ਡਰ ਗਏ ਤੇ ਐਂ ਅੱਗ ਨਿਕਲਦੀ ਜਦੋਂ ਅਸੀਂ ਆਖਿਆ ਵੀ ਸਾਡੇ ਵੀ ਘਰੇ ਹੀ ਨਿਕੂਗਾ ਸਾਨੂੰ ਥੋੜਾ ਹੀ ਰਿਹਾ ਕਰਦਾ ਤੇ ਹੱਲ ਲਗੇ ਮਕਾਨ ਅਸੀਂ ਅੰਦਰ ਪੈਸਾ ਦਾ ਵਾਧਾ ਉੱਠ ਕੇ ਬਾਹਰ ਆਏ ਤੇ ਫਿਰ ਜਦੋਂ ਇੱਥੇ ਡਿੱਗਿਆ ਪੂਰਾ ਦਿਮਾਕਾ ਪਿਆ ਤੇ ਮੋਟੋ ਆ ਪੱਟਿਆ ਗਿਆ ਤੇ ਫਿਰ ਅਸੀਂ ਬਾਹਰ ਨਿਕਲੇ ਜਦੋਂ ਤੇ ਬਾਹਰ ਉਹਦੇ ਵਿੱਚੋਂ ਅੱਗ ਨਿਕਲੀ ਗਈ ਆ ਵਾਹ ਵਾਹ ਪੰਜ ਚਾਰ ਮਿੰਟ ਤੇ ਸਾਨੂੰ ਆਇਆ ਸੀਗਾ ਵੀ ਇਹ ਚੱਲੂਗਾ ਵੀ ਪੜਾਕੇ ਵੰਗੂ ਤੇ ਫਿਰ ਅਸੀਂ ਬੱਸ ਇੱਥੇ ਦੇਖੀ ਗਏ ਖੜੇ ਤੇ ਫਿਰ ਉਹ ਹਟ ਗਈ ਜਦੋਂ ਅੱਖ ਜੀ ਨਿਕਲਣੋਂ ਫਿਰ ਪੁਲਿਸ ਵਾਲਿਆਂ ਨੂੰ ਫੋਨ ਕਰਿਆ ਫਿਰ ਪੁਲਿਸ ਵਾਲੇ ਆਏ ਉਹ ਵੀ ਸਾਨੂੰ ਨੇੜੇ ਨਹੀਂ ਹੋਣ ਦਿੱਤੇ ਕਿਸੇ ਨੂੰ ਵੀ ਹੋਰ ਵੀ ਸਾਰੇ ਇਧਰੋਂ ਵਿਚਾਰ ਨੰਬਰ ਵਸਤੀ ਜੋ ਸਾਰੇ ਉਧਰੋਂ 5 ਨੰਬਰ ਚੋਂ ਸਾਰੇ ਆ ਗਏ ਤੇ ਅਸੀਂ ਵੀ ਇੱਥੇ ਖੜੇ ਰਹੇ ਬਾਰ ਤੇ ਫੇਰ ਅਸੀਂ ਬਸ ਕੁਛ ਨਹੀਂ ਹੋਰ ਉਦੋਂ ਬਾਅਦ ਹੀ ਅੱਗੇ ਹਟ ਗਈ ਫੇਰ ਇਥੋਂ ਪੁਲਿਸ ਵਾਲਿਆਂ ਨੂੰ ਫੋਨ ਕਰਿਆ ਫੇਰ ਪੁਲਿਸ ਵਾਲੇ ਆਏ ਫੇਰ ਪੁਲਿਸ ਵਾਲਿਆਂ ਨੇ ਸਾਰਿਆਂ ਨੂੰ ਸਾਨੂੰ ਉੱਥੇ ਨੇੜੇ ਨਹੀਂ ਜਾਣ ਦਿੱਤੇ ਡਰ ਮਾਤਾ ਕਿੰਨਾ ਕੰਮ ਡਰ ਡਰ ਬਹੁਤ ਲੱਗਿਆਈ ਸਾਰੀ ਰਾਤ ਨੀਂਦ ਨਹੀਂ ਆਈ ਬੱਚੇ ਨਹੀਂ ਸੁੱਤੇਗੇ ਕੰਮੀ ਗਏ ਕੁੜੀ ਦਾ ਇੱਕ ਦਾ ਸਾਡੀ ਦਾ ਆਏ ਹੋਗਾ ਵੀ ਦਿਲ ਹੱਲੂਗਾ ਦਾਤਾ ਉਹਦਾ ਦਿਮਾਗੀ ਹੋਵਾ ਹੈ ਕਿ 9-10 ਸਾਲ ਉਹਨੇ ਸਾਨੂੰ ਸੌਣ ਨਹੀਂ ਦਿੱਤੇ ਸਾਰੀ ਰਾਤ ਤੇ ਆਪ ਨੂੰ ਵੀ ਨਹੀਂ ਨੀਂਦ ਆਈ ਆਪ ਵੀ ਬਸ ਐਵੇਂ ਬੈਠੇ ਰਹੇ ਤੇ ਲੱਗੀ ਗਿਆ ਇਧਰ ਮੇ ਧਮਾਕਾ ਹੋਊਗਾ ਮੁੜ ਕੇ ਫੇਰ ਜਦੋਂ ਸਾਰੀ ਬਸਤੀ ਆ ਗਈ ਇਕੱਠੀ ਹੋ ਗਈ ਤੇ ਪੁਲਿਸ ਵਾਲੇ ਆ ਗਏ ਤੇ ਫਿਰ ਪੁਲਿਸ ਵਾਲਿਆਂ ਨੇ ਸਾਰਿਆਂ ਨੂੰ ਪਰ੍ਹਾਂ ਕਰ ਦਿੱਤੇ ਤੇ ਫਿਰ ਦੁਬਾਰੇ ਉਹ ਕਹਿੰਦੇ ਵੀ ਸਾਡਾ ਪਹਿਰਾ ਇੱਥੇ ਪੁਲਿਸ ਵਾਲੇ ਆ ਦੇ ਤੁਸੀਂ ਮੇਰਾ ਨਾਮ ਪ੍ਰਕਾਸ਼ ਕੌਰ ਹੈ ਮੈਂ ਵੀਰਤਲਾ ਦੇ ਰਹਿਣ ਵਾਲੀਆਂ ਹਾਂ ਜੀ ਕੀ ਹੋਇਆ ਰਾਤ ਨੂੰ ਰਾਤ 9:11 ਵਜੇ ਤਾਂ ਤੋਂ ਇੱਕ ਫਲੈਟ ਆਈ ਪੂਰੇ ਜੋਰ ਦੇ ਧਮਾਕੇ ਹੋਏ ਦੋ ਤਿੰਨ ਦੋ ਤਿੰਨ ਧਮਾਕੇ ਹੋਏ ਅਸੀਂ ਉੱਠ ਕੇ ਬਾਹਰ ਆਏ ਜਦੋਂ ਤੇ ਸਾਡੇ ਘਰ ਦੇ ਬਿਲਕੁਲ ਕੋਲ ਆ ਕੇ ਜਦੋਂ ਗਿਰਿਆ ਸੀ ਸਾਨੂੰ ਬਹੁਤ ਡਰ ਲੱਗਿਆ ਸਾਡੇ ਬੱਚੇ ਵੀ ਬਹੁਤ ਡਰੇ ਸਾਰਾ ਮકાਨ ਹੱਲ ਲੱਗਿਆ ਸਾਡਾ ਸੀਰੇ ਸੀਸੇ ਹੱਲ ਗਏ ਅਸੀਂ ਸਾਰੇ ਬਾਹਰ ਆ ਗਏ ਸਾਰੇ ਕਲੇ ਮਹੱਲੇ ਦੇ ਸਾਰੇ ਹਾਂਜੀ ਹਾਂਜੀ ਖਤਰਾ ਸੀਗਾ ਹਾਂਜੀ ਹੁਣ ਵੀ ਸਾਨੂੰ ਬਹੁਤ ਡਰ ਲੱਗ ਰਿਹਾ ਹੈ ਹੌਣੇ ਖਲਾਫ ਸੀ ਉਸ ਟਾਈਮ ਵੀ ਲੱਗੇ ਬਹੁਤ ਡਰ ਲੱਗ ਰਿਹਾ ਸੀ ਬਹੁਤ ਡਰ ਲੱਗ ਰਿਹਾ ਸੀ ਬੱਚੋ ਬੱਚੀ ਸਾਡੇ ਸਾਰੇ ਕੰਮ ਰਹੇ ਸੀ ਬੱਚੋ ਬੱਚੀ ਛੋਟੇ ਛੋਟੇ ਬੱਚੇ ਸਾਰੇ ਡਰ ਡਰ ਕੇ ਬਾਹਰ ਭੱਜ ਗਏ ਘਰੋਂ ਤੋਂ ਕਿੰਨੀ ਕੀ ਦੂਰੀ ਸੀ ਘਰਾਂ ਤੋਂ ਬਿਲਕੁਲ ਨਹੀਂ ਠੀਕ ਹੈ ਜੀ 100 ਮੀਟਰ ਦੀ ਦੂਰੀ ਤੇ ਹਾਂ ਜੀ ਥੋੜੇ ਜਿ ਮਾਈਟ ਰਾਤ ਨੂੰ ਵੀ ਧਮਾਕਾ ਹੋਇਆ ਜਦੋਂ ਸਾਰੇ ਹਾਂ ਜੀ ਹਨ ਵੀਰਪਾਲ ਜੀ ਕਿਹੜਾ ਪਿੰਡ ਹੈ ਵੀਰਤਲਾ ਬਸਤੀ ਨੰਬਰ 4 ਜੀ ਕੀ ਗੱਲ ਹੋ ਯਾਰ ਰਾਤੀ ਜਦੋਂ ਬੰਬ ਜਦ ਡਿੱਗਿਆ ਜੀ ਸਾਰੇ ਡਰ ਗਏ ਜਵਾਕ ਵੀ ਡਰ ਗਏ ਸ਼ੀਸ਼ੇ ਸਾਰੇ ਹੱਲ ਗਏ ਸੀ ਇੱਕਦਮ ਲਹਿਟ ਵੀ ਚਲੀ ਗਈ ਸੀ ਸਾਰਾ ਕੁਝ ਬਹੁਤ ਡਰ ਸੀ ਸਾਰਿਆਂ ਨੂੰ ਡਰ ਸੀ ਬਹੁਤ ਬਹੁਤ ਵੱਡਾ ਮਕਾ ਸਾਰੇ ਬੱਚੇ ਡਰ ਗਏ ਜੇ ਵੀ ਕੰਬੀ ਆ ਰਹੇ ਨੇ ਬੱਚੇ ਲੱਗਦਾ ਵੀ ਫੌਜ ਦੇ ਕੋਈ ਵੱਡੇ ਕਾਮਯਾਬੇ ਜਿਹੜਾ ਇਹਨੂੰ ਉੱਤੇ ਇਹ ਖਤਰਾ ਕਰਦਾ ਹੈ ਜੇ ਜੇ ਇਹ ਆਪਣਾ ਹੇਰਾ ਟਿਕਾ ਤਾਂ ਬਹੁਤ ਵੱਡਾ ਹਾਂਜੀ ਬੱਚਿਆਂ ਦਾ ਸਾਰਾ ਜੀ ਆਪ ਦਾ ਸੀ ਆਪ ਹੀ ਨਹੀਂ ਸੁੱਤੇ ਜੀ ਕੰਬੀ ਆ ਰਹੇ ਆ ਸਾਰੀ ਰਾਤ ਦੇ ਸਾਰੀ ਰਾਤ ਹੀ ਬਹਿ ਕੇ ਘੱਡੀ ਠੀਕ ਹੈ ਜੀ ਉਹਦੇ ਕੋਲ ਹਾਂਜੀ ਕੀ ਨਾਮ ਹੈ ਤੁਹਾਡਾ ਅੰਗਰੇਜ਼ ਸਿੰਘ ਹੈ ਜੀ ਕਿਹੜੀ ਵਸਤੀ ਆਹੀ ਘਰ ਚਾਰ ਨੰਬਰ ਵਾਟੀ ਦਾ ਕੀ ਹੋਇਆ ਕੀ ਰਾਤ ਨੂੰ ਰਾਤ ਜਦੋਂ ਤਾਹਾਂ ਤੋਂ ਆਇਆਗਾ ਤੇ ਮੈਂ ਉਹ ਦੂਜੇ ਮੁੰਡਾ ਨਾਲ ਵੀ ਮੈਂ ਹੱਥ ਖੜ ਦਵਾ ਦਵਾ ਮਖਿਆ ਤੇ ਉਹ ਤੇ ਡਿਗੂਗਾ ਤੇ ਉਹ ਦਵਾ ਕੇ ਤੇ ਜਵਾਕਾਂ ਨੂੰ ਕਹਿੰਦਾ ਬਾਹਰ ਨਿਕਲੋ ਅੰਦਰ ਹੋਈ ਸਾਡੇ ਬਾਹਰ ਦਾ ਵੀ ਕੁੱਤੀ ਆ ਗਿਆ ਜਮ ਜਵਾਰੀ ਵਾਵਾ ਕੁਦਰਤੀ ਗਾਂ ਜਾਵੜਿਆ ਚਲੋ ਬਚ ਕੇ ਪਰਮਾਤਮਾ ਦੇ ਕੱਖ ਪੇਚ ਤੁਮ ਅੱਕਾ ਦਾ ਪੂਰਾ ਤਕੜਾ ਹੀ ਪਿਆ ਸੀ ਉਹ ਸ਼ੀਸ਼ੇ ਸੁ ਵੀ ਹਲ ਗਈ ਕਾ ਕਵਿ ਤੋਂ ਕੈਸੀ ਆਏ ਤਾਂ ਹਿੱਲੇ ਆ ਜੀ ਖੁੱਲੇ ਆ ਬਾਹਰ ਅੱਛਾ ਉਸ ਤੋਂ ਬਾਅਦ ਕਿੰਨੇ ਕਿੰਨੇ ਮਜ਼ਾਇਲਾ ਨਿਕਲੇਗੇ ਕੱਪ ਤਿੰਨ ਕ ਗਈਆਂ ਜੀ ਗਾਂ ਨੂੰ ਤੀਜੀ ਆ ਨਾ ਤਿੰਨੇ ਇਹਦੇ ਸਣੇ ਸੀ ਦੋ ਗਾਂ ਟੱਪ ਗਈਆਂ ਇੱਕ ਏ ਆਏ ਨਹੀਂ ਪਤਾ ਵੀ ਗਾਂ ਕਿੱਥੇ ਜਾ ਕੇ ਡਿੱਗੀਆਂ ਦਰ ਹੁਣ ਕਿੰਨਾ ਕੁ ਲੱਗ ਰਿਹਾ ਪਹੌਲ ਤਾ ਜਰ ਦਰਤਾ ਹੁਣ ਹੈਗਾ ਹੀ ਆ ਨਾ ਜਾਣੀ ਕਿਸੇ ਜਵਾਕ ਚੱਲੇ ਦਾ ਜਾਂ ਕੋਈ ਦਾ ਨਕਰਾਣ ਹੋ ਜਾਏ ਦਰਤਾ ਹੈ ਵੀ ਲੱਗਦਾ ਸਹੀ ਟਾਈਮ ਦੇ ਉੱਤੇ ਭਾਗ ਕਿਹੜਾ ਵੀ ਬੁੱਤਰ ਜਵਾਕ ਆ ਜਵਾ ਇਹ ਤਾਂ ਹਾਂ ਮਤਲਬ ਖਤਮ ਹੀ ਕਰਤੇ ਸੀ ਤਾਂ ਇਹ ਤਾਂ ਖੋਖਾ ਆ ਇਹ ਇਹਦਾ ਲਾਟਾ ਨਿਕਲੀਆਂ ਇਹ ਤਾਂ ਬਹੁਤ ਉੱਚੀਆਂ ਉੱਚੀਆਂ ਕਿਸ ਤਰ੍ਹਾਂ ਦੇਖਦੇ ਹੋ ਭਾਰਤੀ ਸੰਗਾਂ ਦੇ ਚੜੇ ਉਹ ਬਸ ਆਇਆ ਉਹ ਨਹੀਂ ਚੰਨੀ ਇਹ ਨਹੀਂ ਤਾਂ ਇਹ ਬਥੇਰੀ ਬਚ ਗਏ ਹਲੇ ਬਾਕੀ ਥੋੜੀ ਬਚ ਗਏ ਹਾਂ ਸਹੀ ਗੱਲ ਹੈ ਤੂੰ ਐਮਟੀ ਨੂੰ ਕਹਦੇ ਜੀ ਕੋਈ ਕੰਟਰੋਲ ਵਗੈਰਾ ਹੋਵੇ ਜੀ ਉਹਦੇ ਚਾਪਾ ਸੈਂਡ ਬੈਠੇ ਰੱਖਦੇ ਆ ਅਸੀਂ 500 ਦੇ ਸ਼ੁਰੂ ਕਰੀਏ Hello here, you